ਜੇਕਰ ਤੁਸੀਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਬੈਲ ਦੇ ਆਈਕਨ ਤੇ ਕਲਿੱਕ ਕਰੋ, ਜਿਸ ਨਾਲ ਤੁਹਾਨੂੰ ਚੈਨਲ ਦੀ ਲੇਟੈਸਟ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੂਗਾ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ Video's Alert YouTube channel ਤੇ ਬਹੁਤ-ਬਹੁਤ ਸਵਾਗਤ ਹੈ। ਤਾਂ ਕਰੋ ਨੋਟ ਅੱਜ ਦੇ ਕਬੱਡੀ ਕੱਪਾਂ ਦੇ ਫਾਈਨਲ ਮੈਚਾਂ ਦੇ ਰਿਜ਼ਲਟ ਨੋਟ। ਤਾਂ ਅੱਜ ਪਿੰਡ ਝੋਰੜ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਭਾਈ ਰੂਪਾ ਤੇ ਦੋਦਾ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਭਾਈ ਰੂਪਾ ਦੀ ਟੀਮ, ਜਿਸ ਨੇ 17 ਅੰਕ ਹਾਸਲ ਕੀਤੇ ਤੇ 41,000 ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ ਦੋਦਾ ਦੀ ਟੀਮ, ਜਿਸ ਨੇ 14.5 ਅੰਕ ਹਾਸਲ ਕੀਤੇ ਤੇ 31,000 ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਭਾਈ ਰੂਪਾ ਦੀ ਟੀਮ ਵਿੱਚ ਲੱਖਾ ਜਲਾਲ, ਰੰਮੀ ਲਾਲਬਾਈ, ਲਵਲੀ ਦੋਦਾ, ਕਾਂਤਾ, ਸੀਰਾ, ਦੀਪਾ ਤੇ ਕਮਲ ਖੇਡੇ। ਤੇ ਦੂਜੇ ਪਾਸੇ ਦੋਦਾ ਦੀ ਟੀਮ ਵਿੱਚ ਸੁਖਮਨ ਭਗਤਾ, ਗੁਰਲਾਲ ਗੰਗਾ, ਬਬਲਾ ਕੌਣੀ, ਘੋੜਾ ਦੋਦਾ, ਕਾਲਾ ਤੇ ਸੱਤੀ ਖੇਡੇ। ਤੇ ਅੱਜ ਦੇ ਅਗਲੇ ਕਬੱਡੀ ਕੱਪ ਘੱਲ ਖੁਰਦ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਕੋਰੇਵਾਲਾ ਤੇ ਲੰਡੇ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਕੋਰੇਵਾਲਾ ਦੀ ਟੀਮ, ਜਿਸ ਨੇ 18 ਅੰਕ ਹਾਸਲ ਕੀਤੇ ਤੇ 51,000 ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ ਲੰਡੇ ਦੀ ਟੀਮ, ਜਿਸ ਨੇ 16.5 ਅੰਕ ਹਾਸਲ ਕੀਤੇ ਤੇ 31,000 ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਲੱਖਾ ਲੰਡੇ, ਜਿਸ ਨੇ 9 ਰੇਡਾਂ ਪਾ ਕੇ 9 ਅੰਕ ਹਾਸਲ ਕੀਤੇ, ਤੇ ਸੁਖਵੀਰ ਕੋਰੇਵਾਲਾ, ਜਿਸ ਨੇ 10 ਰੇਡਾਂ ਪਾ ਕੇ 9 ਅੰਕ ਹਾਸਲ ਕੀਤੇ, ਜੁਆਇੰਟ ਰੇਡਰ ਨਿਕਲੇ। ਤੇ ਬੈਸਟ ਸਟਾਪਰ ਬਣਿਆ ਲਵੂ ਤਖਤੂਪੁਰਾ ਤੇ ਚਿਰਾਗਦੀਨ ਮਈਆਂਵਾਲਾ ਜੁਆਇੰਟ, ਜਿਨ੍ਹਾਂ ਨੇ ਦੋ ਦੋ ਜੱਫੇ ਲਾਏ। ਬੈਸਟ ਰੇਡਰ ਤੇ ਸਟਾਪਰ ਨੂੰ 15-15 ਹਜ਼ਾਰ ਰੁਪਏ ਦੀ ਕੈਸ਼ ਪ੍ਰਾਈਜ਼ ਨਾਲ ਸਨਮਾਨ ਕੀਤਾ ਗਿਆ। ਤੇ ਲੰਡੇ ਦੀ ਟੀਮ ਵਿੱਚ ਬਿੱਲਾ ਗਾਗੜਾ, ਹੈਪੀ, ਲੱਖਾ ਧਰਮਕੋਟ, ਲੱਖਾ, ਤਾਰ ਤੇ ਪ੍ਰਦੀਪ ਖੇਡੇ। ਤੇ ਦੂਜੇ ਪਾਸੇ ਕੋਰੇਵਾਲਾ ਦੀ ਟੀਮ ਵਿੱਚ ਅਮਨ ਸੰਧੂ, ਚਿਰਾਗਦੀਨ ਮਈਆਂਵਾਲਾ, ਲਵੂ ਤਖਤੂਪੁਰਾ ਤੇ ਸੁਖਵੀਰ ਖੇਡੇ। ਤੇ ਅੱਜ ਦੇ ਅਗਲੇ ਕਬੱਡੀ ਕੱਪ ਆਲਮਗੀਰ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਮਸਤੂਆਣਾ ਸਾਹਿਬ ਤੇ ਮੈਟਰੋ ਕਲੱਬ ਸਿਡਨੀ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਮਸਤੂਆਣਾ ਸਾਹਿਬ ਦੀ ਟੀਮ, ਜਿਸ ਨੇ 23.5 ਅੰਕ ਹਾਸਲ ਕੀਤੇ ਤੇ 1 ਲੱਖ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ ਮੈਟਰੋ ਕਲੱਬ ਸਿਡਨੀ ਦੀ ਟੀਮ, ਜਿਸ ਨੇ 15 ਅੰਕ ਹਾਸਲ ਕੀਤੇ ਤੇ 75,000 ਰੁਪਏ ਦਾ ਇਨਾਮ ਦਿੱਤਾ ਗਿਆ।
ਤੇ ਦੋਸਤੋ, ਇਸ ਕੱਪ ਦਾ ਬੈਸਟ ਰੇਡਰ ਬਣਿਆ ਹਰਦੀਪ ਪੱਟੂ ਛੰਨਾ, ਜਿਸ ਨੇ 7 ਰੇਡਾਂ ਪਾ ਕੇ 7 ਅੰਕ ਹਾਸਲ ਕੀਤੇ। ਤੇ ਬੈਸਟ ਸਟਾਪਰ ਬਣਿਆ ਜੀਤ ਕੋਟਲੀ, ਜਿਸ ਨੇ 3 ਜੱਫੇ ਲਾਏ। ਬੈਸਟ ਰੇਡਰ ਤੇ ਸਟਾਪਰ ਨੂੰ 11-11 ਹਜ਼ਾਰ ਰੁਪਏ ਦਾ ਕੈਸ਼ ਪ੍ਰਾਈਜ਼ ਦੇ ਕੇ ਸਨਮਾਨ ਕੀਤਾ ਗਿਆ। ਤੇ ਮਸਤੂਆਣਾ ਸਾਹਿਬ ਦੀ ਟੀਮ ਵਿੱਚ ਜੀਤ ਕੋਟਲੀ, ਕਾਜੂ ਰਣੀਕੇ, ਕੇਸੀ ਬਰੜਵਾਲ, ਸੀਰਾ ਲੋਤੜਾ, ਭਿੰਡਰ ਚੱਠਾ, ਹਰਦੀਪ ਪੱਟੂ ਛੰਨਾ, ਕਾਲਾ ਧੂਰਕੋਟ, ਪ੍ਰਵੀਨ ਬੋਪਰ ਤੇ ਸੱਤੂ ਤੂਤ ਖੇਡੇ। ਤੇ ਦੂਜੇ ਪਾਸੇ ਮੈਟਰੋ ਕਲੱਬ ਸਿਡਨੀ ਦੀ ਟੀਮ ਵਿੱਚ ਬਿੰਦੂ ਢੋਡੇ, ਮੋਟਾ ਕੌਂਕੇ, ਜੱਟ ਗੜੀ ਤਰਖਾਣਾ, ਗੋਪੀ, ਹਰਜੀਤ, ਸ਼ੇਰੂ ਬੱਦੋਵਾਲ, ਤੇਜੀ ਕੈਂਡ, ਪਿੰਦਰੀ ਕੋਟ, ਗੰਗੂ ਰਾਏ ਖੇਡੇ। ਤੇ ਅੱਜ ਦੇ ਅਗਲੇ ਕਬੱਡੀ ਕੱਪ ਲੈਲ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਮੰਡੀਆਂ ਤੇ ਚੌਂਦਾ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਮੰਡੀਆਂ ਦੀ ਟੀਮ, ਜਿਸ ਨੇ 12.5 ਅੰਕ ਹਾਸਲ ਕੀਤੇ ਤੇ 61,000 ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ ਚੌਂਦਾ ਦੀ ਟੀਮ, ਜਿਸ ਨੇ 8 ਅੰਕ ਹਾਸਲ ਕੀਤੇ ਤੇ 41,000 ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਜੱਜ ਮੰਡੀਆਂ ਤੇ ਲਾਡੀ ਚੌਂਦਾ ਜੁਆਇੰਟ, ਜਿਨ੍ਹਾਂ ਨੇ 6-6 ਰੇਡਾਂ ਪਾ ਕੇ 6 ਅੰਕ ਹਾਸਲ ਕੀਤੇ। ਤੇ ਬੈਸਟ ਸਟਾਪਰ ਬਣਿਆ ਸਿੰਗਾਰਾ ਹੋਲ, ਲਵੂ ਲਸਾੜਾ, ਪ੍ਰਦੀਪ ਘਨੌਰੀ, ਇਹ ਤਿੰਨੋਂ ਜੁਆਇੰਟ ਨਿਕਲੇ। ਬੈਸਟ ਰੇਡਰ ਤੇ ਸਟਾਪਰ ਨੂੰ 11-11 ਹਜ਼ਾਰ ਰੁਪਏ ਦਾ ਕੈਸ਼ ਪ੍ਰਾਈਜ਼ ਦੇ ਕੇ ਸਨਮਾਨ ਕੀਤਾ ਗਿਆ। ਤੇ ਮੰਡੀਆਂ ਦੀ ਟੀਮ ਵਿੱਚ ਲਵੂ ਲਸਾੜਾ, ਪ੍ਰਦੀਪ ਘਨੌਰੀ, ਪਾਲ ਕੈਂਡ, ਗੋਪੀ, ਜੱਜ ਮੰਡੀਆਂ ਤੇ ਤੇਜਪਾਲ ਖੇਡੇ। ਤੇ ਚੌਂਦਾ ਦੀ ਟੀਮ ਵਿੱਚ ਸ਼ਿੰਗਾਰਾ ਹੋਲ, ਜੱਸਾ ਭਰਥਲਾ, ਸੋਨੀ ਘਣੀਵਾਲ, ਅਸਰਾ ਚੌਂਦਾ, ਬਲਕਰਨ, ਲਾਡੀ ਤੇ ਸਰਵਾ ਚੌਂਦਾ ਖੇਡੇ। ਤੇ ਅੱਜ ਦੇ ਅਗਲੇ ਕਬੱਡੀ ਕੱਪ ਰੁੜਕਾ ਕਲਾਂ ਦੇ ਪਹਿਲੇ ਸੈਮੀਫਾਈਨਲ ਮੈਚ ਵਿੱਚ ਪੁੱਜੀਆਂ ਸਰਹਾਲਾ ਰਣੂਆ ਤੇ BVS Rurka ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਜੇਤੂ ਰਹੀ ਸਰਹਾਲਾ ਰਣੂਆ ਦੀ ਟੀਮ, ਜਿਸ ਨੇ 50.5 ਅੰਕ ਹਾਸਲ ਕੀਤੇ ਤੇ BVS Rurka ਨੇ 22 ਅੰਕ ਹਾਸਲ ਕੀਤੇ। ਤੇ ਇਸ ਪਹਿਲੇ ਸੈਮੀਫਾਈਨਲ ਦਾ ਬੈਸਟ ਰੇਡਰ ਬਣਿਆ ਰਾਮਣ ਮੱਲੀਆਂ, ਜਿਸ ਨੇ 10 ਰੇਡਾਂ ਪਾ ਕੇ 10 ਅੰਕ ਹਾਸਲ ਕੀਤੇ ਤੇ ਸੁੱਖਾ ਮਾਲਾ, ਇਹ ਦੋਨੋਂ ਬੈਸਟ ਜੁਆਇੰਟ ਕੱਢ ਦਿੱਤੇ ਗਏ। ਤੇ ਬੈਸਟ ਸਟਾਪਰ ਬਣਿਆ ਵਾਹਿਗੁਰੂ ਸੀਚੇਵਾਲ ਤੇ ਪਾਲਾ ਜਲਾਲਪੁਰ, ਜਿਨ੍ਹਾਂ ਨੇ 7-7 ਜੱਫੇ ਲਾਏ, ਜੁਆਇੰਟ ਨਿਕਲੇ। ਬੈਸਟ ਰੇਡਰ ਤੇ ਸਟਾਪਰ ਨੂੰ ਮੋਟਰਸਾਈਕਲ ਦਿੱਤੇ ਗਏ।
ਤੇ ਰੁੜਕਾ ਕਲਾਂ ਦੀ ਦੂਜੇ ਸੈਮੀਫਾਈਨਲ ਮੈਚ ਵਿੱਚ ਪੁੱਜੀਆਂ ਸ਼ਾਹਕੋਟ ਲੋਇਨਸ ਤੇ ਰਾਇਲ ਕਿੰਗ USA ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਜੇਤੂ ਰਹੀ ਸ਼ਾਹਕੋਟ ਲੋਇਨਸ ਦੀ ਟੀਮ, ਜਿਸ ਨੇ 41.5 ਅੰਕ ਹਾਸਲ ਕੀਤੇ ਤੇ ਰਾਇਲ ਕਿੰਗ USA ਨੇ 31 ਅੰਕ ਹਾਸਲ ਕੀਤੇ। ਤੇ ਸੈਕੰਡ ਸੈਮੀਫਾਈਨਲ ਦਾ ਬੈਸਟ ਰੇਡਰ ਬਣਿਆ ਸੁਲਤਾਨ ਸਮਸਪੁਰ, ਜਿਸ ਨੇ 11 ਰੇਡਾਂ ਪਾ ਕੇ 10 ਅੰਕ ਹਾਸਲ ਕੀਤੇ। ਤੇ ਬੈਸਟ ਸਟਾਪਰ ਬਣਿਆ ਖੁਸ਼ੀ ਦੁੱਗਾਂ ਵਾਲਾ, ਜਿਸ ਨੇ 11 ਟੱਚ ਲੈ ਕੇ 5 ਜੱਫੇ ਲਾਏ। ਬੈਸਟ ਰੇਡਰ ਤੇ ਸਟਾਪਰ ਨੂੰ ਮੋਟਰਸਾਈਕਲ ਦੇ ਕੇ ਸਨਮਾਨ ਕੀਤੇ ਗਏ। ਤੇ ਰੁੜਕਾ ਕਲਾਂ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਸਰਹਾਲਾ ਰਨੂਆ ਤੇ ਸ਼ਾਹਕੋਟ ਲੋਇਨਸ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਸਰਹਾਲਾ ਰਣੂਆ ਦੀ ਟੀਮ, ਜਿਸ ਨੇ 38.5 ਅੰਕ ਹਾਸਲ ਕੀਤੇ ਤੇ 2.5 ਲੱਖ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ ਸ਼ਾਹਕੋਟ ਲੋਇਨਸ ਦੀ ਟੀਮ, ਜਿਸ ਨੇ 30 ਅੰਕ ਹਾਸਲ ਕੀਤੇ ਤੇ 1.5 ਲੱਖ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਫਾਈਨਲ ਮੈਚ ਵਿੱਚ ਬੈਸਟ ਰੇਡਰ ਨਿਕਲਿਆ ਸੰਦੀਪ ਲੁੱਦਰ, ਜਿਸ ਨੇ 14 ਰੇਡਾਂ ਪਾ ਕੇ 14 ਅੰਕ ਹਾਸਲ ਕੀਤੇ। ਤੇ ਬੈਸਟ ਸਟਾਪਰ ਬਣਿਆ ਪਾਲਾ ਜਲਾਲਪੁਰ, ਜਿਸ ਨੇ 12 ਟੱਚ ਲੈ ਕੇ 4 ਜੱਫੇ ਲਾਏ। ਬੈਸਟ ਰੇਡਰ ਤੇ ਸਟਾਪਰ ਨੂੰ ਮੋਟਰਸਾਈਕਲ ਦੇ ਕੇ ਸਨਮਾਨ ਕੀਤਾ ਗਿਆ। ਤੇ ਦੋਸਤੋ, ਇਸ ਕੱਪ ਤੇ ਦੁੱਲਾ ਬੱਗੇ ਪਿੰਡ ਵਾਲੇ ਨੇ ਤਿੰਨ ਰੇਡਾਂ ਨਾਨ ਸਟਾਪ ਪਾ ਕੇ ਮੋਟਰਸਾਈਕਲ ਪਲੱਸ 50,000 ਜਿੱਤਿਆ। ਤੇ ਸੁੱਖਾ ਮਾਲਾ ਨੇ 80,000 ਪਲੱਸ $200 ਜਿੱਤਿਆ, ਤਿੰਨ ਰੇਡਾਂ ਨਾਨ ਸਟਾਪ ਪਾ ਕੇ। ਤੇ ਸੁਲਤਾਨ ਸਮਸਪੁਰ ਨੇ ਤਿੰਨ ਰੇਡਾਂ ਨਾਨ ਸਟਾਪ ਪਾ ਕੇ ਮੋਟਰਸਾਈਕਲ ਜਿੱਤਿਆ। ਤੇ ਸ਼ਹੀਦ ਭਗਤ ਸਿੰਘ ਕਬੱਡੀ ਕਲੱਬ ਸਰਹਾਲਾ ਰਣੂਆ ਦੀ ਟੀਮ ਵਿੱਚ ਪਾਲਾ ਜਲਾਲਪੁਰ, ਬੁੱਗਾ ਮੱਲੀਆਂ, ਗੁਰਦੀਪ ਮਾਧੋਪੁਰ, ਗੁਲਜ਼ਾਰੀ ਸੁੰਨਰ, ਵਾਹਿਗੁਰੂ ਸੀਚੇਵਾਲ, ਪਿੰਦੂ ਸੀਚੇਵਾਲ, ਦੁੱਲਾ ਬੱਗਾ ਪਿੰਡ, ਸੁੱਖਾ ਮਾਲਾ, ਪਿੰਕਾ ਜਰਗ, ਰਮਨ ਮੱਲੀਆਂ, ਬਚਿੱਤਰ ਤਾਸਪੁਰ, ਅਮਨ ਲੈਂਬਰ ਸੰਧੂ ਚੱਠਾ ਖੇਡੇ। ਤੇ ਦੂਜੇ ਪਾਸੇ ਬਾਬਾ ਸੁਖਚੈਨ ਦਾਸ ਕਬੱਡੀ ਕਲੱਬ ਸ਼ਾਹਕੋਟ ਲੋਇਨਸ ਦੀ ਟੀਮ ਵਿੱਚ ਸੰਦੀਪ ਲੁੱਦਰ, ਸੁਲਤਾਨ ਸਮਸਪੁਰ, ਕਮਲ ਨਵਾਂ ਪਿੰਡ, ਪਾਲੀ ਫਤਿਹਗੜ੍ਹ ਛੰਨਾ, ਦਲਵੀਰ ਮਨਾਣਾ, ਫੌਜੀ ਸਾਮ 84, ਖੁਸ਼ੀ ਦੁੱਗਾ, ਸੰਦੀਪ ਨੰਗਲ ਅੰਬੀਆਂ, ਯਾਦ ਕੋਟਲੀ ਗਾਜਰਾਂ, ਸ਼ਰਨਾ ਡੱਗੋ ਰਮਾਣਾ, ਅਮਰਤ ਫਤਿਹਗੜ੍ਹ ਛੰਨਾ, ਦੀਸਾ ਚੱਕ ਕਲਾਂ ਤੇ ਲੱਖਾ ਸਰਾਵਾਂ ਖੇਡੇ। ਤੇ ਦੋਸਤੋ, ਇਹ ਸੀ ਅੱਜ ਦੇ ਕਬੱਡੀ ਕੱਪਾਂ ਦੇ ਰਿਜ਼ਲਟ। ਜੇਕਰ ਤੁਹਾਨੂੰ ਸਾਡੀ ਇਹ ਜਾਣਕਾਰੀ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਜੇਕਰ ਕੋਈ ਸਵਾਲ ਜਾਂ ਸੁਝਾਅ ਹੋਵੇ ਜਾਂ ਕਿਸੇ ਵੀਡੀਓ ਬਾਰੇ, ਤਾਂ ਸਾਨੂੰ ਇਸ ਵੀਡੀਓ ਦੇ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸੋ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਬਣੇ ਬੈਲ ਨੂੰ ਵੀ ਜ਼ਰੂਰ ਦਬਾ ਦਿਓ, ਜਿਸ ਨਾਲ ਤੁਹਾਨੂੰ ਆਉਣ ਵਾਲੀਆਂ ਸਾਰੀਆਂ ਨਵੀਆਂ ਵੀਡੀਓਜ਼ ਦਾ ਪਤਾ ਲੱਗਦਾ ਰਹੂਗਾ। ਤਾਂ ਮਿਲਦੇ ਹਾਂ ਨੈਕਸਟ ਵੀਡੀਓ ਵਿੱਚ ਕਿਸੇ ਹੋਰ ਨਵੀਂ ਅਪਡੇਟ ਦੇ ਨਾਲ। ਧੰਨਵਾਦ।